ਘਰ 'ਚ ਨਹੁੰ ਹੋਵੇ ਰਾਣੀ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਹੁੰ ਹੋਵੇ ਰਾਣੀ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਮਾਤਾ ਰਾਣੀ ਕੌਣ ਆ? ਸੋਡੇ ਕੌਣ ਆ ਮਾਤਾ? ਪਰਿਵਾਰ 'ਚ ਪੰਜ ਮੈਂਬਰ ਕਿਹਦੇ ਨੇ? ਤੁਹਾਡੇ ਨੇ, ਬਾਕੀ ਬਹਿ ਜਾਓ। ਚਲੀ ਬਾਬਾ।
ਉਹ ਕਹਾਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋੜੇ ਨੂੰ। ਉਹ ਕਹਾਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋੜੇ ਨੂੰ। ਉਹ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ। ਉਹ ਸੋਹਣਾ ਲੱਗਦਾ ਬਾਬਾ।
ਬਾਜੋ ਏ ਕੰਮ ਮਾਤਾ ਤਿੰਨ ਸੋਚ ਗਏ ਹੋ। ਕਿੱਥੋਂ ਆਏ ਹੋ ਮਾਤਾ?
ਸਾਰੇ ਵਾਸਤੇ ਹੀ ਆਓ।
ਚਲੀ ਬਾਬਾ ਬਰਨਾ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ। ਉਹ ਸੋਹਣਾ ਲੱਗਦਾ ਹੈ ਬਾਬਾ ਕੰਨੀ ਮੁੰਦਰਾਂ ਪਾਈਆਂ।
ਬਾਜੋ ਏ ਬਰਨਾਲੇ ਦੇ ਤਾਂ ਹੈ ਨਹੀਂ ਮਾਤਾ। ਪਿਛੋਕਾ ਕਿੱਥੇ ਦਾ? ਰੈਪਰ ਦਾ। ਚੱਲੀ ਬਾਬਾ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ। ਉਹ ਸੋਹਣਾ ਲੱਗਦਾ ਹੈ ਬਾਬਾ ਕੰਨੀ ਮੁੰਦਰਾਂ ਪਾਈਆਂ।
ਕਾਰੋਬਾਰ 'ਚ ਘਾਟਾ ਕਿਹਨੂੰ ਪੈ ਗਿਆ ਉਹ ਫਕਰਾ? ਤੁਹਾਨੂੰ ਪੈ ਗਿਆ ਉਹ ਫਕਰਾ। ਜੇ ਕਿਰਪਾ ਹੋ ਜੇ, ਕੰਮ ਠੀਕ ਹੋ ਜੇ। ਤੁਹਾਡੇ ਝੱਟ ਪੱਟ ਮੁੰਡਾ ਮਰ ਗਿਆ, ਕੌਣ ਸੀ ਉਹ ਫਕਰਾ? ਤੁਹਾਡੇ ਮੁੰਡਾ ਮਰ ਗਿਆ ਸੀ, ਕੌਣ ਸੀ? ਤਾਏ ਦਾ ਮੁੰਡਾ ਕੌਣ ਮਰ ਗਿਆ ਸੀ ਇਹ?
ਸਹੁਰੇ ਦਾ ਭਰਾ ਤਾਂ ਮਰਿਆ ਹੋਇਆ ਜੀ।
ਹੈ ਮਾਤਾ?
ਸਹੁਰੇ ਦਾ ਭਰਾ ਮਰਿਆ ਹੋਇਆ।
ਤਾਏ ਦਾ ਮੁੰਡਾ ਕਹਿੰਦਾ ਮੈਂ ਤਾਏ ਦਾ ਮੁੰਡਾ। ਜੇ ਕਿਰਪਾ ਹੋ ਜੇ ਤੁਹਾਡੇ ਘਰੋਂ ਹੀ ਵਗ ਜੇ ਇਹ। ਜਿਹੜਾ ਝੱਟ ਪੱਟ ਮਰਿਆ ਹੋਇਆ ਉਹਨੂੰ ਘਰੋਂ ਹੀ ਵਗ ਜੇ ਇਹ ਮਾਤਾ।
ਇਹਨਾਂ ਦੀ ਇੱਕ ਭੂਆ ਦਾ ਮੁੰਡਾ ਮਰਿਆ, ਭੂਆ ਦਾ ਮੁੰਡਾ।
ਇਹ ਤਾਏ ਦਾ ਕਿਉਂ ਕਹਿੰਦਾ? ਚੱਲੀ ਬੱਕਰਾ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ। ਉਹ ਸੋਹਣਾ ਲੱਗਦਾ ਬਾਬਾ।
ਇੱਕੀ ਸਾਲ ਦਾ ਮਰ ਗਿਆ ਸੀ ਮੈਂ ਕਹਿੰਦਾ। ਕੌਣ ਤੀ ਇਹ ਮਾਤਾ?
ਫੁੱਲ ਆਪਣੀ YouTube ਤੇ ਚੱਲੀ ਜਾਂਦਾ, ਫੁੱਲ ਲਾਈਵ ਦੇ BLACK D YouTube channel ਬਹੁਤ ਬਹੁਤ ਵਧੀਆ ਕੁਆਲਿਟੀ।
ਹੈ ਬੱਕਰਾ? ਭੂਆ ਦਾ ਮੁੰਡਾ। ਜੇ ਤੁਹਾਡੇ ਘਰੋਂ ਹੀ ਵਗ ਜੇ ਫਕਰਾ, ਕੱਢ ਦਈਏ, ਕਾਰੋਬਾਰ ਚ ਵਾਧਾ ਹੀ ਹੋ ਜੇ। ਕਹਿ ਬਾਬੇ ਕਰਦੇ ਕਿਰਪਾ। ਆ ਦੇਖੀ ਮਾਤਾ ਕਿਵੇਂ ਭੱਜੂਗਾ। ਚੱਲੀ ਬਾਬਾ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਸੁੱਤੇ ਪਏ ਨੂੰ ਐ ਕਿਹਨੂੰ ਹੁੰਦਾ ਜਿਵੇਂ ਦੱਬ ਲਿਆ ਹੁੰਦਾ?
ਬਾਹਲਾ ਬਾਹਲਾ ਧੱਕਾ ਨਾ ਮਾਰੀ, ਲੀਡ ਹਿੱਲ ਜਾਂਦੀ ਹੈ।
ਹਾਂ, ਫੜੀ ਗਈ।
ਸੁੱਤੇ ਪਏ ਨੂੰ ਐ ਕਿਹਨੂੰ ਹੁੰਦਾ ਜਿਵੇਂ ਦੱਬ ਲਿਆ ਹੁੰਦਾ? ਤੁਹਾਨੂੰ ਹੁੰਦਾ। ਦੇਖੀ ਮਾਤਾ ਕਿਵੇਂ ਜਾਊ ਅੱਗੇ ਨੂੰ। ਆ ਜਾ ਮਾਤਾ।
ਚੱਲੀ ਸਿੱਖਾ।
ਚਲੋ ਜੀ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਜਾਓ।
ਮਾਤਾ ਉਹਦੇ ਕੱਪੜੇ, ਕੱਢਵੀਂ ਜੁੱਤੀ ਤੇ ਦੋ ਲੱਡੂ, ਦੋ ਚੂਰੀ ਦੀਆਂ ਪਿੰਨੀਆਂ, ਸੱਤ ਗਿਲਾਂ ਚਹਾ ਕੇ ਬਾਹਰ ਕਿਤੇ ਮਾਤਾ ਦੇ ਕਹਿ ਲੈ ਸਾਡਾ ਪੈਂਡਾ ਸਾਡਾ ਤੇ ਕਹਿ ਆਪ ਦਾ ਸਮਾਨ ਤੁਹਾਡੇ ਮੁੜ ਕੇ ਨਹੀਂ ਆਊਗਾ ਮਾਤਾ। ਥਾਨਾ ਤੇ ਮੱਥਾ ਟੇਕ ਕੇ ਮੁੜ ਕੇ ਤੁਹਾਡੇ ਘਰੇ ਨਹੀਂ ਆਊਗਾ ਮਾਤਾ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ।
ਹਕਲਾ ਇੱਕ ਮਾਤਾ ਨੇ ਆਪਦੇ ਘਰ ਉੱਪਰ ਦੀ ਕਣ ਪਾਇਆ ਹੋਇਆ, ਗੁੱਡੀ ਦੇ ਉੱਪਰ ਦੀ ਕਣ ਪਾਇਆ ਹੋਵੇ, ਨੌਕਰੀ ਪੁੱਛੇ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ ਨੌਕਰੀ ਉੱਪਰ ਦੀ ਕਣ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਹੁਣ ਗੁੱਡੀ ਦੇ ਨੌਕਰੀ ਦੇ ਕਣ ਹੋਣ, ਪੁੱਛਣ ਵਾਸਤੇ ਹੁਣ ਘਰ ਉੱਪਰ ਦੀ ਕਣ ਪਾਇਆ ਹੋਵੇ, ਗੁੱਡੀ ਦੇ ਉੱਪਰ ਦੀ ਕਣ ਹੋਵੇ, ਨੌਕਰੀ ਵਾਸਤੇ ਆਏ ਹੋਣ। ਕਿੱਥੋਂ ਆਇਆ ਮਾਤਾ?
ਫਤਿਹਗੜ੍ਹ ਛੰਨਾ ਤੋਂ, ਫਤਿਹਗੜ੍ਹ ਛੰਨਾ।
ਚੱਲੀ ਬਾਬਾ।
ਹੋ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ, ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ, ਤੇਰੇ ਤੋਂ ਬਗੈਰ ਸਾਡਾ ਲਾਜਾ ਵੀ ਨਹੀਂ ਰਹਿੰਦੀ, ਹੋ ਤੇਰੇ ਤੋਂ ਬਗੈਰ ਸਾਡਾ ਲਾਜਾ ਵੀ ਨਹੀਂ ਰਹਿੰਦੀਆਂ। ਕਰਦੀ ਕਮਾਲ ਪੈਰੋਂ ਨਿੱਕਾ ਜਿਹਾ, ਹੋ ਖੇਡਦਾ ਸਾਧ ਦੇ ਨਾਲ ਪੈਰੋਂ।
ਅਕਲਾ ਮਾਤਾ ਗੁੱਡੀ ਦੇ ਉੱਪਰ ਦੀ ਆਏ ਨੌਕਰੀ ਵਾਸਤੇ, ਜੇ ਕਿਰਪਾ ਹੋ ਜੇ ਸੰਤਾਂ ਦੀ, ਗੁੱਡੀ ਨੌਕਰੀ ਲੱਗ ਜੇ, ਪਹਿਲੀ ਤਨਖਾਹ ਕਿਸੇ ਕੰਨਿਆ ਕੁਵਾਰੀ ਦੇ ਵਿਆਹ ਤੇ ਲਾ ਦੋਗੇ ਗਰੀਬ ਦੀ ਤੇ।
ਹਲੇ ਹਲੇ
ਚੱਲੀ ਬਾਬਾ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਅਕਲਾ ਮਾਤਾ ਕੰਨਿਆ ਦੀ ਪਰਦੇ ਦੀ ਗੱਲ ਪੜਦੇ ਹੁੰਦਾ ਜਾਂ ਕਿਰਪਾ ਹੋ ਜੂ ਸੰਤਾਂ ਦੀ, ਠੀਕ ਹੋ ਜੂ। ਢਿੱਲਾ ਤੁਹਾਡੇ ਕੌਣ ਰਹਿੰਦਾ? ਤੁਸੀਂ ਰਹਿੰਦੇ ਮਾਤਾ। ਚੱਲੀ ਬਾਬਾ।
ਉਹ ਲੱਡੂਆਂ ਦਾ ਜੋੜਾ ਤੇ ਮੈਂ ਪੀਲੇ ਪੀਲੇ ਰੰਗ ਦਾ, ਲੱਡੂਆਂ ਦਾ ਜੋੜਾ ਤੇ ਮੈਂ ਪੀਲੇ ਪੀਲੇ ਰੰਗ ਦਾ, ਗਿਆ ਬੱਲੇ ਕਾ ਬਾਬੇ ਨੂੰ ਤੂੰ ਸ਼ਾਮ ਰੰਗ ਦਾ, ਹੋ ਗਿਆ ਬੱਲੇ ਕਾ ਬਾਬੇ ਨੂੰ ਤੂੰ ਸ਼ਾਮ ਰੰਗ ਦਾ। ਹੱਥ ਲੈ ਲਾ।
ਖੇਲਣਾ ਨਹੀਂ ਭਾਈ, ਲੈ ਕਰ ਲੈ ਸਲਾਮੀ ਭਾਈ।
ਸਲਾਮ ਕਰ, ਸਲਾਮ ਕਰ।
ਠੀਕ ਹੋ ਜਾਓਗੇ ਭਾਈ, ਦਾਤੇ ਦੀ ਕਿਰਪਾ ਹੋ ਜੂ, ਠੀਕ ਹੋ ਜਾਓਗੇ। ਚੱਲੀ ਫਕਰਾ ਹੋਰ ਦੇ।
ਹੋ ਮਾਰੀਆਂ ਨੇ ਬਾਜਾਂ ਵੇ ਬੱਲਾ ਕਿਉਂ ਨਹੀਂ ਬੋਲਦਾ? ਮਾਰੀਆਂ ਨੇ ਬਾਜਾਂ ਵੇ ਬੱਲਾ ਕਿਉਂ ਨਹੀਂ ਬੋਲਦਾ? ਤੇਰੀ ਨਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ? ਹੋ ਤੇਰੀ ਨਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ? ਤੇਰੀ ਨਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ? ਹੋ ਤੇਰੀ ਨਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ?
ਅਕਲਾ ਕਿਰਪਾ ਹੋ ਜੂ, ਮੁੜ ਕੇ ਤੁਹਾਡੇ ਘਰੇ ਨਹੀਂ ਆਊਗੀ ਉਹ ਫਕਰਾ। ਦੋ ਚੂਰੀ ਦੀਆਂ ਪਿੰਨੀਆਂ ਲੈ ਲਿਓ, ਦੋ ਬੰਦ ਹੋ ਜੂਗਾ, ਲੱਡੂ ਖਾ ਲਿਓ, ਹੁਣੇ ਫਰਕ ਪੈ ਜੂ ਪੰਜ ਮਿੰਟਾਂ ਦੇ ਵਿੱਚ। ਦੋ ਚੂਰੀ ਦੀਆਂ ਪਿੰਨੀਆਂ ਲੈ ਲਿਓ, ਮੰਗਲਵਾਰ ਵਾਲੇ ਦਿਨ ਮਹਾਂਵੀਰ ਤੇ ਜਾ ਕੇ ਕਿ ਬਾਬੇ ਕਰਦੇ ਕਿਰਪਾ, ਗਲਤੀ ਮਲਤੀ ਹੋ ਜਾਂਦੀ ਹੈ ਮਾਫ ਕਰ, ਟੱਲੀ ਵਾਂਗੂ ਸੈੱਟ ਹੋ ਜਾਊਗਾ। ਮੁੜ ਕੇ ਨਾ ਤਾਂ ਸਿਰ ਆਊਗੀ, ਆ ਬਾਂਹ ਦਾ ਹੁਣੇ ਬੰਦ ਹੋ ਜੂ। ਚੱਲੀ ਬਾਬਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਹੱਥ ਲੈ ਲਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ, ਕੇਸ ਪਿੱਛੇ ਕਣ ਪਾਇਆ ਹੋਵੇ, ਕੋਈ ਕੇਸ ਪੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ, ਕੋਈ ਕੇਸ ਪਿੱਛੇ ਕਣ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ, ਕੇਸ ਦਾ ਰੌਲਾ ਹੋਵੇ। ਕਿੱਥੋਂ ਆਇਆ ਫਕਰਾ?
ਪੱਲਾ ਲੂਣਾ।
ਪੱਲੇ ਲੂਣੇ ਤੋਂ ਆਇਆ। ਚੱਲੀ ਫਕਰਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਆਜਾ।
ਪੰਜ ਓਏ ਪੱਲੇ ਲੂਣੇ ਤੋਂ ਆਇਆ ਫਕਰਾ, ਕੋਈ ਕੇਸ ਦਾ ਰੌਲਾ ਇਹ, ਜੇ ਕਿਰਪਾ ਹੋ ਜੇ ਨਿਬੜੇ ਜਾਵੇ ਉਹ ਫਕਰਾ। ਚੱਲੀ ਫਕਰਾ।
ਹੋ ਪਾਉਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ, ਪਾਉਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਨਾਲ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਤੇਰੀਆਂ ਤੇ ਮੇਰੀਆਂ।
ਇੱਕ ਗੇਲਾ ਪੂਰ ਚੜ ਕੇ ਕੰਮ ਰੁਕ ਗਿਆ ਉਹ ਫਕਰਾ।
ਕੰਮ ਦੀ ਤਾਂ ਬਾਬਾ ਜੀ ਬਹੁਤ ਕਿਰਪਾ, ਆਹੀ ਪੂਰ ਚੜ ਗਿਆ, ਆਹੀ ਸਿਆਪਾ ਪੈ ਗਿਆ।
ਇਸੇ ਦੀ ਫਕਰਾ ਪੂਰ ਚੜ ਕੇ ਰੁਕ ਗਿਆ, ਪਹਿਲਾਂ ਸਮਝੌਤੇ ਦੀ ਗੱਲ ਹੋ ਗਈ ਦੀ, ਫੇਰ ਰੁਕ ਗਈ ਇਹ ਗੱਲ। ਜੇ ਕਿਰਪਾ ਹੀ ਹੋ ਜੇ, ਖੰਡ ਪਾਠ ਕਿਹਨੇ ਸੁੱਖਿਆ ਦੀ ਫਕਰਾ?
ਘਰ ਦੇ ਕਹਿੰਦੇ ਰਹਿੰਦੇ ਨੇ, ਸੁੱਖਿਆ ਤੇ ਨਹੀਂ, ਘਰ ਦੇ ਕਹਿੰਦੇ ਨੇ।
ਕਹਿੰਦੇ ਨੇ ਜੇ ਕਿਰਪਾ ਹੋ ਜੇ ਦਸਵੇਂ ਪਾਤਸ਼ਾਹ ਜੀ ਦੀ, ਇਹ ਨਿਬੜ ਜੇ, ਖੰਡ ਪਾਠ ਕਰਾ ਦੋਗੇ ਹੋ? ਇਹਦੇ ਵਿੱਚ ਖੰਡ ਪਾਠ ਬੋਲਦਾ, ਸ਼ਲੋਕ ਸੁਣਦੇ ਨੇ ਦਸਵੇਂ ਪਾਤਸ਼ਾਹ ਜੀ ਦੇ। ਚੱਲੀ ਫਕਰਾ।
ਆ ਪਿੰਨਾ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ।
ਪਿਆਲੇ ਭੰਗੜੇ ਤੈਨੂੰ ਹੈਗਾ ਭੰਗਾਂ ਦਾ ਚਾਅ, ਪੀਣਾ ਪਿਆਲੇ ਭੰਗੜੇ ਤੈਨੂੰ ਹੈਗਾ ਭੰਗਾਂ ਦਾ ਚਾਅ।
ਪਹਿਲਾਂ ਤਾਂ ਐ ਹੋ ਗਿਆ ਸੀ ਵੀ ਬਸ ਨਿਬੜ ਗਿਆ, ਫੇਰ ਫੇਰ ਰੌਲਾ ਹੋ ਗਿਆ ਇਹਦਾ। ਲੈ ਕਿਰਪਾ ਹੀ ਹੋ ਜੂ ਦਸਵੇਂ ਪਾਤਸ਼ਾਹ ਜੀ ਦੀ। ਚੱਲੀ ਫਕਰਾ।
ਆ ਪਿੰਨਾ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ।
ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ।
ਸੁੱਤੇ ਸ਼ੇਰ ਨੀ ਜਾਗਦੇ, ਸੁੱਤੇ ਸ਼ੇਰ ਨੀ ਜਾਗਦੇ।
ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ ਕਿ ਦਸਵੇਂ ਪਾਤਸ਼ਾਹ ਜੀ ਖੁਸ਼ੀ ਨਾਲ ਘਰੇ ਅਖੰਡ ਪਾਠ ਕਰਾਵਾਂਗੇ, ਸਾਡੇ ਘਰ ਤੋਂ ਕਿਰਪਾ ਯਸ ਪੂਰਨੇ ਹੋ ਜੂਗੀ ਉਹ ਫਕਰਾ, ਯਸ ਪੂਰਨੇ ਹੋ ਜੂ। ਚੱਲੀ ਫਕਰਾ ਕਿਸੇ ਦੇ।
ਆ ਸੁੱਤੇ ਸ਼ੇਰ ਨੀ ਜਾਗਦੇ, ਐ ਹੁੰਦੇ ਬੇਪਰਵਾਹ।
ਸੁੱਤੇ ਸ਼ੇਰ ਨੀ ਜਾਗਦੇ।
ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਚੋਰੀਓਂ ਆਈ ਹੋਵੇ, ਪੁੱਛਣ ਵਾਸਤੇ ਆਈ ਹੋਵੇ। ਚੋਰੀਓਂ ਘਰੋਂ ਆਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਈ ਹੋਵੇ। ਘਰੋਂ ਮਾਤਾ ਚੋਰੀਓਂ ਆਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਈ ਹੋਵੇ। ਗੱਲਾਂ ਦੋਏ ਪੁੱਛਣ ਵਾਸਤੇ ਆਈ ਹੋਵੇ, ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਚੱਲ ਮਾਤਾ ਚੱਲ, ਆ ਜਾ, ਆ ਜਾ।
ਕਿੱਥੋਂ ਆਇਆ ਮਾਤਾ?
ਤੁਹਾਡੇ ਲਾਗੇ ਪਿੰਡ ਹੈ ਬਾਬਾ ਜੀ ਗੁੱਲਰ ਵਾਲੇ, ਉੱਥੋਂ ਆਇਆ।
ਟਹਾਣੇ ਲਾਗੇ ਮਾਤਾ। ਪਰਿਵਾਰ 'ਚ ਛੇ ਮੈਂਬਰੋਂ, ਰਿਸ਼ਤਾ ਹੋ ਕੇ ਟੁੱਟ ਕਿਹਦਾ ਗਿਆ ਸੀ ਮਾਤਾ?
ਗੁੜੀਆ ਦਾ।
ਤੁਹਾਡੀ ਗੁੜੀਏ ਦਾ। ਸਕੇ ਘਰ ਤੈਨੋਂ ਮਾਤਾ। ਚੱਲ ਬਾਬਾ।
ਆ ਪਿੰਨਾ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ।
ਉਹ ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਬਿਨਾਂ ਪਿਆਲੇ।
ਬਿਮਾਰ ਕੌਣ ਪਿਆ ਰਹਿੰਦਾ ਮਾਤਾ?
ਹਾਂਜੀ।
ਢੱਲਾ ਕੌਣ ਰਹਿੰਦਾ? ਤੁਹਾਡੇ ਪਾਉਣ ਕਿਹਨੂੰ ਪੈਂਦੀ ਹੁੰਦੀ ਸੀ?
ਮੁੰਡੇ ਨੂੰ ਪੈਂਦੀ ਹੈ, ਵੱਡੇ ਨੂੰ ਬਾਬਾ ਜੀ।
ਤੁਹਾਡੇ ਵੱਡੇ ਮੁੰਡੇ ਨੂੰ ਪੈਂਦੀ ਆ। ਢੱਲੀ ਮਾਤਾ ਤੂੰ ਰਹਿਣੀ ਆ। ਤੁਹਾਡੇ ਸਾਹ ਦੀ ਸ਼ਿਕਾਇਤ ਕਿਹਨੂੰ ਦੀ ਮਾਤਾ?
ਉਹ ਸਾਡੇ ਬੜੇ ਬਜ਼ੁਰਗਾਂ ਨੂੰ ਸੀ।
ਤੁਹਾਡੇ ਵੱਡੇ ਬਜ਼ੁਰਗਾਂ ਨੇ, ਪੱਕੀ ਗੱਲ ਆ। ਚੱਲ ਬਾਬਾ ਓਏ।
ਆ ਨੂਰੀ ਰੋਜਾ ਪੀਰ ਦਾ, ਨੂਰੀ ਵੇ ਰੋਜਾ ਪੀਰ ਦਾ, ਜਿੱਥੇ ਵਸਦਾ ਆਪ ਖੁਦਾ।
ਉਹ ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਉਹ ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ।
ਹੱਕ ਲਾ ਜੇ ਕਿਰਪਾ ਹੋ ਜੇ ਸੰਤਾਂ ਦੀ, ਮਾਤਾ ਠੀਕ ਹੋ ਜੇ। ਮਾਤਾ, ਦੋ ਪਿੱਤਰਾਂ ਦੀ ਰੋਟੀ ਤੁਸੀਂ ਖਵਾਉਂਦੇ ਹੁੰਦੇ ਸੀ?
ਹਾਂਜੀ, ਦੇ ਰਹੇ ਹਾਂ ਅਸੀਂ ਤਾਂ ਬਾਬਾ ਜੀ।
ਦੇ ਰਹੇ ਮਾਤਾ, ਹੁਣ ਵੀ ਲਵੇ ਖੜਿਆ, ਕਹਿੰਦਾ ਜੇ ਠੀਕ ਏ ਕਰਦਾ ਇਹਨੂੰ।
ਠੀਕ ਹੈ।
ਠੀਕ ਏ ਹੋ ਜੇ ਮਾਤਾ। ਚੱਲੀ ਬਾਬਾ ਓਏ।
ਹੋ ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਹੋ ਬਿਨਾਂ ਪਿਆਲੇ।
ਓਏ ਤੁਹਾਡੇ ਬੁੜੀ ਬੀੜੀਆਂ ਕੌਣ ਪੀਂਦੀ ਹੁੰਦੀ ਸੀ?
ਮੈਂ ਪੀਂਦੀ ਆ ਬਾਬਾ ਜੀ।
ਤੂੰ ਪੀਂਦੀ ਹੈ ਮਾਤਾ? ਚੱਲ ਬਾਬਾ ਓਏ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਕੱਢਦੀ ਹੈ ਮਾਤਾ ਇਹਨੂੰ ਜਿਹੜਾ ਹੈਗਾ, ਕੱਢਦੀ ਇਹਨੂੰ ਜਿਹੜਾ ਹੈਗਾ। ਲੈ ਭਜਾਈਏ ਇਹਨੂੰ, ਦੇਖੀ ਚੱਲੀ ਬਾਬਾ ਓਏ।
ਤੈਨੂੰ ਪਿਆਵਾਂ ਭੰਗ ਪਿਆਲੇ ਵੇ, ਆਉਂਦਾ ਜੇਠ ਦੇ, ਆਉਂਦਾ ਜੇਠ ਦੇ ਚਾਲੇ ਵੇ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ। ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਅਕਲਾ ਅਕਲਾ ਮਾਤਾ, ਇੱਕ ਤਾਂਬੇ ਦੀ ਗੜਬੀ, ਐਡੀ ਕੁ ਤਾਂਬੇ ਦੀ ਗੜਬੀ, ਦੋ ਦੋ ਤਾਂਬੇ ਦੀਆਂ ਗੜਬੀਆਂ, ਦੋ ਕੱਚੀ ਲੱਸੀ ਦੀਆਂ ਭਰ ਲਈ ਉਹਨਾਂ ਨੂੰ ਮਾਤਾ, ਦੋ ਲੱਡੂ ਲੈ ਲਈ, ਇੱਕ ਰੋਟ ਲੈ ਲਈ ਮਾਤਾ। ਆਪਦਾ ਹੱਥ ਲਵਾ ਕੇ ਮੰਦਰ ਦੇ ਵਿੱਚ ਦੇ ਆਈ, ਮੁੜ ਕੇ ਤੁਹਾਡੇ ਘਰੇ ਨਹੀਂ ਆਊਗਾ ਮਾਤਾ। ਆਹੀ ਚੱਕਰ ਆ। ਚੱਲੀ ਬਾਬਾ ਓਏ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਸੋਹਣੇ ਪੀਰ ਖੁਦਾ ਦੇ ਪਿਆਰੇ ਵਈ, ਜਿਹਨੇ ਨਾਰੇ ਅਲੀ ਦੇ ਮਾਰੇ ਵਈ।
ਇੱਕ ਘਰੋਂ ਕਣ ਪਿਆ ਹੋਵੇ, ਲੜਾਈ ਦਾ ਕੇਸ ਹੋ ਗਿਆ ਹੋਵੇ, ਲੜਾਈ ਕੇਸ ਦੇ ਵਿੱਚ ਜੇਲ੍ਹ 'ਚ ਕੋਈ ਵਗ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਲੜਾਈ ਦਾ ਕੇਸ ਹੋਵੇ, ਕੋਈ ਜੇਲ੍ਹ 'ਚ ਵਗ ਗਿਆ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕੋਈ ਲੜਾਈ ਦਾ ਕੇਸ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕੋਈ ਜੇਲ੍ਹ ਦੇ ਵਿੱਚ ਵਗ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਲੜਾਈ ਦਾ ਕੇਸ।